ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਦੋਸਤੋ, ਅੱਜ ਦਾ ਵਿਸ਼ਾ ਜਿਹੜਾ ਹੈ ਉਹ ਤੁਸੀਂ ਥੰਬਨੇਲ ਤੇ ਪੜ੍ਹ ਹੀ ਲਿਆ ਹੋਣਾ ਕਿ ਅੱਜ ਅਸੀਂ ਸਮਾਜ ਦੇ ਕੁਝ ਇਹੋ ਜਿਹੇ ਵਿਅਕਤੀਆਂ ਦੀ ਗੱਲ ਕਰਾਂਗੇ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਜੀ ਬੰਦੇ ਦੋਗਲੇ। ਦੋਗਲੇ ਬੰਦੇ ਜਿਹੜੇ ਹੁੰਦੇ ਆ, ਤੁਸੀਂ ਵੀ ਜਿਵੇਂ ਜਿਵੇਂ ਮੈਂ ਪਹਿਲਾਂ ਵੀ ਹਰ ਵੀਡੀਓ 'ਚ ਕਹਿੰਦਾ ਹੁੰਦਾ ਕਿ ਜਿਵੇਂ ਜਿਵੇਂ ਮੈਂ ਤੁਹਾਡੇ ਨਾਲ ਵਿਚਾਰ ਕਰਦਾ ਜਾਊਂਗਾ, ਤੁਹਾਡੇ ਦਿਮਾਗ ਦੇ ਵਿੱਚ ਨਾ ਇਸ ਤਰ੍ਹਾਂ ਦੇ ਬੰਦੇ ਵੀ ਆਉਂਦੇ ਜਾਣਗੇ। ਇਹ ਜਿਹੜੇ ਦੋਗਲੇ ਬੰਦੇ ਹੁੰਦੇ ਆ ਨਾ, ਇਹ ਹਰ ਪਾਸੇ ਹਰ ਬੰਦੇ ਕੋਲ ਪ੍ਰਵਾਨਿਤ ਹੋਣਾ ਚਾਹੁੰਦੇ ਹੁੰਦੇ ਆ ਤੇ ਇਹਨਾਂ ਦਾ ਸਭ ਤੋਂ ਵੱਡਾ ਮਕਸਦ ਹੁੰਦਾ ਹੈ ਕਿ ਸਾਨੂੰ ਸਾਰੇ ਚੰਗੇ ਕਹਿਣ। ਦੇਖੋ, ਇੱਕ ਤਾਂ ਇੱਕ ਗੱਲ ਸੰਭਵ ਹੈ ਜੀ, ਸੰਭਵ ਨਹੀਂ ਹੈ ਇਹ ਬਿਲਕੁਲ ਵੀ ਕਹਿ ਸਕਦੇ ਆਪਾਂ, ਸੌਰੀ, ਕਿ ਇੱਕ ਗੱਲ ਬਿਲਕੁਲ ਅਸੰਭਵ ਹੈ ਕਿ ਅਗਰ ਤੁਸੀਂ ਇਹ ਕਹੋ ਕਿ ਤੁਸੀਂ ਸਰਵ ਪ੍ਰਵਾਨਿਤ ਹੋ ਜਾਓਗੇ, ਸਾਰੇ ਬੰਦੇ ਤੁਹਾਨੂੰ ਵਧੀਆ ਕਹਿਣ, ਤਾਂ ਇਹ ਬਿਲਕੁਲ ਨਹੀਂ ਹੋ ਸਕਦਾ। ਤੁਸੀਂ ਹਰ ਬੰਦਾ, ਸਮਾਜ ਦਾ ਹਰ ਬੰਦਾ ਕਿਸੇ ਨਾ ਕਿਸੇ ਦੀਆਂ ਨਜ਼ਰਾਂ 'ਚ ਵਿਲਨ ਹੁੰਦਾ ਹੈ। ਹਾਂ, ਤੁਸੀਂ ਗਲਤ ਕਰਦੇ ਹੋ, ਨਹੀਂ ਕਰਦੇ, ਇਹਦੇ ਨਾਲ ਕੋਈ ਮਤਲਬ ਨਹੀਂ, ਪਰ ਫਿਰ ਵੀ ਤੁਹਾਨੂੰ ਕਿਸੇ ਨਾ ਕਿਸੇ ਨੇ ਕਿਸੇ ਨਾ ਕਿਸੇ ਰੂਪ 'ਚ ਵਿਲਨ ਬਣਾ ਹੀ ਦੇਣਾ ਹੈ, ਚਾਹੇ ਤੁਸੀਂ ਕਿੰਨੇ ਵੀ ਵਧੀਆ ਕੰਮ ਕਰਦੇ ਹੋ। ਆਪਾਂ ਦੇਖਦੇ ਹੀ ਹਾਂ ਹੁਣ ਬਹੁਤ ਲੋਕ ਆਪਣੇ ਸਮਾਜ ਦੇ ਵਿੱਚ ਦਿਲੋਂ ਸਮਾਜ ਸੇਵਾ ਕਰਦੇ ਹੁੰਦੇ ਆ, ਪਰ ਕਿਤੇ ਨਾ ਕਿਤੇ ਜਾ ਕੇ ਉਹਨਾਂ ਨੂੰ ਵੀ ਵਿਲਨ ਬਣਾ ਦਿੱਤਾ ਜਾਂਦਾ। ਤੇ ਉਹ ਕੁਛ ਕੁ ਲੋਕਾਂ ਦੀ ਆਦਤ ਹੁੰਦੀ ਹੈ। ਹਰ ਤਰ੍ਹਾਂ ਦੇ ਇਹ ਜਿਹੜੇ ਗੁਲਦਸਤਾ ਹੈ, ਇਹਦੇ 'ਚ ਹਰ ਤਰ੍ਹਾਂ ਦੇ ਫੁੱਲ ਹੈ, ਕੰਡੇ ਵੀ ਆ, ਸਾਰਾ ਕੁਛ ਹੁੰਦਾ ਹੈ। ਸੋ ਜਿਹੜੇ ਇਹ ਦੋਗਲੇ ਬੰਦਿਆਂ ਦੀ ਆਪਾਂ ਗੱਲ ਕਰ ਰਹੇ ਹਾਂ, ਦੋਗਲੇ ਬੰਦੇ ਕਿਹਾ ਕਿਹਨੂੰ ਜਾਂਦਾ ਹੈ ਤੇ ਦੋਗਲੇ ਬੰਦਿਆਂ ਦੀ ਜਿਹੜੀ ਡੈਫੀਨੇਸ਼ਨ ਹੈ ਨਾ, ਪਰਿਭਾਸ਼ਾ ਅਗਰ ਆਪਾਂ ਦਈਏ, ਤਾਂ ਮੇਰੇ ਹਿਸਾਬ ਨਾਲ ਦੋਗਲੇ ਬੰਦਿਆਂ ਦੀ ਜਿਹੜੀ ਪਰਿਭਾਸ਼ਾ ਹੈ ਉਹ ਹੁੰਦੀ ਹੈ ਕਿ ਉਹ ਬੰਦਾ ਜਿਹੜਾ ਸਰਵ ਪ੍ਰਵਾਨਿਤ ਹੋਣਾ ਚਾਹੁੰਦਾ ਹੈ ਵੀ ਸਾਰੇ ਮੈਨੂੰ ਪ੍ਰਵਾਨ ਕਰਨ ਤੇ ਸਾਰਿਆਂ ਦੀ ਨਿਗਾਹ 'ਚ ਮੈਂ ਵਧੀਆ ਹੋਵਾਂ। ਉਹਨਾਂ ਦਾ ਮਕਸਦ ਇਹ ਕਦੇ ਵੀ ਨਹੀਂ ਹੁੰਦਾ ਵੀ ਉਹ ਕਦੇ ਵੀ ਇਹ ਚੀਜ਼ ਨਹੀਂ ਦੇਖਦੇ ਕਿ ਇਸ ਬੰਦੇ ਨਾਲ ਮੇਰੇ ਸੰਬੰਧ ਹੈ ਜਾਂ ਇਹ ਮੇਰਾ ਨੇੜੇ ਦਾ, ਇਹ ਮੇਰਾ ਦੂਰ ਦਾ, ਬਿਲਕੁਲ ਨਹੀਂ ਦੇਖਣਾ ਉਹਨਾਂ ਨੇ। ਤੇ ਉਹਨਾਂ ਨੇ ਸਿਰਫ ਇਹ ਦੇਖਣਾ, ਕਈ ਵਾਰ ਤਾਂ ਉਹ ਆਪਣੇ ਆਪ ਨੂੰ ਚੰਗਾ ਦਰਸਾਉਣ ਦੇ ਲਈ ਆਪਣੇ ਖਾਸ ਦੋਸਤਾਂ ਮਿੱਤਰਾਂ ਦਾ ਵੀ ਨੁਕਸਾਨ ਕਰ ਦਿੰਦੇ ਆ। ਕਿਸ ਚੀਜ਼ ਦੇ ਲਈ? ਕਿ ਮੈਨੂੰ ਵਧੀਆ ਕਹਿਣ ਦੂਜੇ ਬੰਦੇ ਬਸ। ਉਹਨੇ ਨਾ ਦੋਗਲੀਆਂ ਜਿਹੀਆਂ ਗੱਲਾਂ ਕਰਨੀਆਂ ਹਰ ਵਾਰ। ਉਹਨੇ ਕਈ ਵਾਰ ਤਾਂ ਉਹ ਆਪਣੇ ਦੋਸਤ ਦੇ ਬਾਰੇ ਦੇ ਵਿੱਚ ਵੀ ਇਹੋ ਜਿਹੀਆਂ ਗੱਲਾਂ ਕਰ ਜਾਂਦਾ ਦੂਜੇ ਦੇ ਕੋਲ, ਜਿੱਥੇ ਜਾ ਕੇ ਮਤਲਬ ਆਪਣੇ ਦੋਸਤ ਦਾ ਉਹਦੇ ਨੁਕਸਾਨ ਹੋ ਰਿਹਾ ਹੁੰਦਾ, ਪਰ ਉਹਨੂੰ ਲੱਗਦਾ, ਦੇਖੋ, ਹਰ ਬੰਦੇ ਦੇ ਵਿੱਚ, ਜਿਹੜਾ ਬੰਦਾ ਬਾਹਰ ਘੁੰਮਦਾ ਫਿਰਦਾ, ਉਹਦੇ 'ਚ ਦਿਮਾਗ ਹੁੰਦਾ, ਦਿਮਾਗ ਹੁੰਦਾ ਤਾਂ ਹਰ ਬੰਦਾ ਸਮਝਦਾ। ਪਰ ਦੋਗਲੇ ਬੰਦਿਆਂ ਦੇ ਵਿੱਚ ਇੱਕ ਖਾਸੀਅਤ ਸਭ ਤੋਂ ਵੱਡੀ ਇਹ ਹੁੰਦੀ ਹੈ, ਉਹਨਾਂ ਨੂੰ ਇਹ ਹੁੰਦਾ ਹੈ ਕਿ ਜਿੰਨੀਆਂ ਵੀ ਚਾਲਾਂ ਅਸੀਂ ਚੱਲਦੇ ਹਾਂ, ਜਿੰਨੀਆਂ ਵੀ ਅਸੀਂ ਕਿਸੇ ਪਾਲਿਸੀਆਂ ਵਰਤਦੇ ਆ, ਉਹਦਾ ਕਿਸੇ ਨੂੰ ਨਹੀਂ ਪਤਾ ਲੱਗਦਾ, ਪਰ ਉਹਨਾਂ ਦਾ ਭਰੋਸਾ ਅਸਲ ਦੇ ਵਿੱਚ ਕੋਈ ਵੀ ਨਹੀਂ ਕਰ ਰਿਹਾ ਹੁੰਦਾ। ਜਿਹਦੇ ਕੋਲ ਉਹ ਆਪਣੇ ਦੋਸਤਾਂ ਬਾਰੇ ਵੀ ਗੱਲ ਕਰ ਰਹੇ ਆ ਨਾ, ਤਾਂ ਉਹਦੇ ਦਿਮਾਗ ਦੇ ਵਿੱਚ ਸਭ ਤੋਂ ਪਹਿਲੀ ਗੱਲ ਇਹ ਆਉਂਦੀ ਹੈ ਕਿ ਅਗਰ ਇਹ ਆਪਣੇ ਉਸ ਦੋਸਤ ਦਾ ਨਹੀਂ ਹੋਇਆ ਤਾਂ ਮੇਰਾ ਕਿੱਥੋਂ ਹੋ ਜਾਊਗਾ? ਤਾਂ ਭਰੋਸਾ ਉਹ ਗਵਾਉਂਦੇ ਰਹਿੰਦੇ ਆ, ਉਹਨਾਂ ਦੀ ਕਿਤੇ ਕੋਈ ਗੱਲਬਾਤ ਨਹੀਂ ਹੁੰਦੀ। ਹਾਂ, ਹਰ ਬੰਦਾ ਅੱਜ ਕੱਲ੍ਹ ਚਲਾਕ ਹੈ। ਜਿਵੇਂ ਉਹ ਦੋਗਲੀਆਂ ਜਿਹੀਆਂ ਗੱਲਾਂ ਕਰੀ ਜਾਂਦੇ ਆ, ਉਵੇਂ ਲੋਕ ਵੀ ਉਹਨਾਂ ਨੂੰ ਉਸੇ ਤਰ੍ਹਾਂ ਡੀਲ ਕਰਦੇ ਆ, ਉਸੇ ਤਰ੍ਹਾਂ ਸਵੀਕਾਰ ਗੱਲਾਂ ਕਰਦੇ ਆ, ਗੱਲਾਂ ਬਾਤਾਂ ਉਹਨਾਂ ਨਾਲ ਕਰਦੇ ਰਹਿੰਦੇ ਆ। ਪਰ ਕਿਤੇ ਨਾ ਕਿਤੇ ਜਾ ਕੇ ਜਿਹੜੀ ਹੈ ਇਹਨਾਂ ਦਾ ਵੀ ਮਕਸਦ ਪੂਰਾ ਰਹਿੰਦਾ ਹੈ ਵੀ ਹਾਂ, ਮੇਰਾ ਵਧੀਆ ਸਿਸਟਮ ਬਣ ਗਿਆ, ਤੇ ਦੂਜੇ ਜਿਹੜੇ ਦੋਸਤ ਮਿੱਤਰ ਹੁੰਦੇ ਆ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇਹ ਲੱਗਦਾ ਹੈ, ਉਹ ਇਹਨੂੰ ਸਰਵ ਪ੍ਰਵਾਨਿਤ ਜੋ ਇਹਨਾਂ ਨੂੰ ਲੱਗਦਾ ਹੁੰਦਾ, ਉਹ ਦਿਖਾਉਣਾ ਸ਼ੁਰੂ ਕਰ ਦਿੰਦੇ ਆ। ਸੋ ਇਹ ਮਤਲਬ ਜਿਵੇਂ ਜਿਵੇਂ ਮੈਂ ਗੱਲ ਕਰ ਰਿਹਾ, ਤੁਹਾਡੇ ਦਿਮਾਗ 'ਚ ਆਉਂਦਾ ਰਹੂਗਾ। ਦੇਖੋ, ਇਹਦੀ ਕੋਈ ਖਾਸ ਡੈਫੀਨੇਸ਼ਨ ਨਹੀਂ, ਕਿਉਂਕਿ ਬਿਲਕੁਲ ਅਲੱਗ ਸਬਜੈਕਟ ਹੈ। ਇਹਦੇ ਬਾਰੇ 'ਚ ਸਿਰਫ ਆਪਾਂ ਵਿਚਾਰ ਵਟਾਂਦਰਾ ਕਰ ਸਕਦੇ ਹਾਂ। ਵਿਚਾਰ ਵਟਾਂਦਰੇ ਦੇ ਵਿੱਚ ਵੀ ਮੈਂ ਤੁਹਾਨੂੰ ਇਹ ਨਹੀਂ ਕਲੀਅਰ ਕੱਟ ਦੇ ਸਕਦਾ ਕਿ ਆਹ ਫਲਾਣਾ ਦੋਗਲਾ ਬੰਦਾ ਹੁੰਦਾ ਜਾਂ ਇਹ ਹੁੰਦਾ। ਤਾਂ ਇਹ ਸਿਰਫ ਤੁਹਾਡਾ ਧਿਆਨ ਬਣਾਉਣ ਦੇ ਲਈ ਹੈ ਵੀ ਦੋਗਲੇ ਬੰਦਿਆਂ ਤੋਂ ਜਿਹੜਾ ਹੈ ਉਹ ਆਮ ਤੌਰ ਤੇ ਬਚ ਕੇ ਰਹਿਣਾ ਚਾਹੀਦਾ। ਇਹਨਾਂ ਨੂੰ ਸਾਨੂੰ ਕਿਤੇ ਨਾ ਕਿਤੇ ਪਛਾਣ ਰੱਖਣੀ ਪਊਗੀ ਸਾਨੂੰ। ਸਾਡੇ ਨਾਲ ਜਿੰਨੇ ਵੀ ਲੋਕ, ਹੋ ਸਕਦਾ ਸਾਡੇ ਨਾਲ 100 ਬੰਦਿਆਂ ਦੀ ਜਿਹੜਾ ਜਾਣ ਪਛਾਣ ਹੈ, 200 ਦੀ ਹੈ, 400 ਦੀ ਹੈ, ਪਰ ਸਾਨੂੰ ਉਹਨਾਂ ਬੰਦਿਆਂ ਨੂੰ ਜ਼ਰੂਰ ਪਛਾਣ ਕਰਕੇ ਰੱਖਣੀ ਪਊਗੀ ਜਿਹੜੇ ਦੋਗਲੇ ਹੁੰਦੇ ਆ, ਤਾਂ ਕਿ ਉਹ ਕਿਸੇ ਲੈਵਲ ਤੇ ਜਾ ਕੇ, ਕਿਉਂਕਿ ਉਹਨਾਂ ਦਾ ਭਰੋਸਾ ਨਹੀਂ ਕੀਤਾ ਜਾ ਸਕਦਾ ਬਿਲਕੁਲ ਵੀ, ਉਹ ਕਿਸੇ ਵੀ ਲੈਵਲ ਤੇ ਜਾ ਕੇ ਸਾਡਾ ਨੁਕਸਾਨ ਕਰ ਸਕਦੇ ਆ। ਤੇ ਉਹ ਸਰਵ ਪ੍ਰਵਾਨਿਤ, ਜਿਵੇਂ ਮੈਂ ਪਹਿਲਾਂ ਕਿਹਾ, ਸਰਵ ਪ੍ਰਵਾਨਿਤ ਹੋਣ ਲਈ ਕਈ ਵਾਰ ਸਾਡੀਆਂ ਇਹੋ ਜਿਹੀਆਂ ਗੱਲਾਂ ਵੀ ਦੂਜਿਆਂ ਨਾਲ ਕਰਨ ਲੱਗ ਜਾਂਦੇ ਆ, ਜਿੱਥੇ ਜਾ ਕੇ ਉਹਨਾਂ ਨੇ ਸਿਰਫ ਆਪਣੇ ਬੈਨੀਫਿਟ, ਉਹਨਾਂ ਦਾ ਵੀ ਕੋਈ ਨਹੀਂ ਹੁੰਦਾ, ਪਰ ਕਿਤੇ ਨਾ ਕਿਤੇ ਜਾ ਕੇ ਉਹ ਸਾਡੀਆਂ ਇਸ ਤਰ੍ਹਾਂ ਦੀਆਂ ਗੱਲਾਂ ਵੀ ਦੂਜਿਆਂ ਨਾਲ ਕਰਨ ਲੱਗ ਜਾਂਦੇ ਆ, ਜਿਹਦੇ ਨਾਲ ਸਾਡਾ ਉਹ ਨੁਕਸਾਨ ਕਰ ਜਾਂਦੇ ਆ। ਸੋ ਜ਼ਿੰਦਗੀ ਦੇ ਵਿੱਚ ਅਗਰ ਤੁਸੀਂ ਕਾਮਯਾਬ ਲਗਾਤਾਰ ਹੁੰਦੇ ਰਹਿਣਾ, ਕਈ ਵਾਰ ਨਾ ਸਾਨੂੰ ਨਹੀਂ ਪਤਾ ਲੱਗਦਾ ਵੀ ਪਤਾ ਨਹੀਂ ਕੀ ਗੱਲ ਹੈ ਵੀ ਸਾਡਾ ਜਿਹੜਾ ਕੰਮ ਹੈ ਉਹ ਕਿਤੇ ਨਾ ਕਿਤੇ ਅੜ ਰਿਹਾ ਹੈ, ਤੇ ਉਹ ਸਾਨੂੰ ਪਤਾ ਨਹੀਂ ਅਸੀਂ ਕੀ ਕੀ ਸੋਚੀ ਜਾਂਦੇ ਹਾਂ, ਕੀ ਹੁੰਦਾ, ਪਰ ਅਸਲ ਦੇ ਵਿੱਚ ਉੱਥੇ ਕਾਰਨ ਦੋਗਲੇ ਬੰਦਿਆਂ ਦਾ ਹੁੰਦਾ। ਉਹ ਦੋਗਲੇ ਬੰਦੇ ਪਤਾ ਨਹੀਂ ਕਿਹੜੀਆਂ ਕਿਹੜੀਆਂ ਗੱਲਾਂ ਸਾਡੀਆਂ ਕਿਵੇਂ ਕਿਵੇਂ ਕਰ ਦਿੰਦੇ ਆ, ਤੇ ਇਹ ਜਿਹਦੇ ਕੋਲ ਬੈਠਦੇ ਆ ਬਸ ਉਹਦੇ ਹੀ ਬਣ ਜਾਂਦੇ ਆ। ਤੇ ਮਤਲਬ ਬੰਦੇ ਨੂੰ ਐਂ ਲੱਗਦਾ ਵੀ ਇਹ ਤਾਂ ਬਸ ਮੇਰਾ ਹੀ ਹੈ। ਸੋ ਬੜੇ ਕਾਰੀਗਰ ਬੰਦੇ ਹੁੰਦੇ ਆ ਇਹ। ਇਹਨਾਂ ਨੂੰ ਲੋਕਾਂ ਨੂੰ ਮੈਨੀਪੂਲੇਟ ਕਰਨਾ ਆਉਂਦਾ ਹੁੰਦਾ, ਇਹਨਾਂ ਨੂੰ ਲੋਕਾਂ ਦੇ ਦਿਮਾਗਾਂ ਨਾਲ ਖੇਡਣਾ ਆਉਂਦਾ ਹੁੰਦਾ, ਤੇ ਇਸ ਕਰਕੇ ਇਹ ਕਾਮਯਾਬ ਬਿਲਕੁਲ ਨਹੀਂ ਹੁੰਦੇ। ਇਹ ਵੀ ਧਿਆਨ ਰੱਖਣਾ, ਇਹ ਬੰਦੇ ਕਦੇ ਵੀ ਆਪਣੇ ਲੈਵਲ ਤੋਂ ਕਾਮਯਾਬ ਨਹੀਂ ਹੁੰਦੇ, ਪਰ ਇਹਨਾਂ ਨੂੰ ਨਾ ਨਜ਼ਾਰਾ ਜਿਹਾ ਆਉਂਦਾ ਹੁੰਦਾ ਇਹਨਾਂ ਚੀਜ਼ਾਂ ਦੇ ਵਿੱਚ ਹੀ। ਇਹਨਾਂ ਨੂੰ ਐ ਨਹੀਂ ਦਿਖਦਾ ਵੀ ਇਹ ਪਿਛਲੇ ਸਾਲ ਅਸੀਂ ਕਿੱਥੇ ਸੀ, ਐਤਕੀ ਅਸੀਂ ਕਿੱਥੇ ਆ, 5 ਸਾਲਾਂ 'ਚ ਅਸੀਂ ਕਿੱਥੇ ਪਹੁੰਚੇ, ਕੀ ਤਰੱਕੀ ਕੀਤੀ, ਕੋਈ ਮਤਲਬ ਨਹੀਂ। ਪਰ ਇਹਨਾਂ ਨੂੰ ਆਨੰਦ ਇਹਨਾਂ ਚੀਜ਼ਾਂ 'ਚ ਬਹੁਤ ਆਉਂਦਾ। ਇਹਨਾਂ ਦਾ ਬਸ ਆਨੰਦ ਇਹੀ ਹੈ ਕਿ ਇਹਨਾਂ ਨੇ ਆਹ ਦੋਗਲੀਆਂ ਜਿਹੀਆਂ ਗੱਲਾਂ ਕਰੀ ਜਾਣੀਆਂ ਤੇ ਸਾਰਾ ਦਿਨ ਇਹਨਾਂ ਦਾ ਵਧੀਆ ਲੱਗ ਜਾਂਦਾ। ਤੇ ਉਹ ਤੋਂ ਬਾਅਦ ਫਿਰ ਅਗਲਾ ਦਿਨ ਫਿਰ ਇਹਨੇ ਇਸ ਤਰ੍ਹਾਂ ਹੀ ਚੱਲੀ ਜਾਣਾ ਹੁੰਦਾ। ਇਹ ਜ਼ਿੰਦਗੀ ਆਪਣੇ ਢੰਗ ਨਾਲ ਵਧੀਆ ਜੀ ਰਹੇ ਹੁੰਦੇ ਆ, ਲੋਕਾਂ ਦੀਆਂ ਨਜ਼ਰਾਂ 'ਚ ਕਿਵੇਂ ਵੀ ਹੋਣ, ਪਰ ਆਪਣੀਆਂ ਨਜ਼ਰਾਂ 'ਚ ਸਰਵ ਪ੍ਰਵਾਨਿਤ ਹੁੰਦੇ ਆ ਤੇ ਐ ਸਮਝਦੇ ਆ ਵੀ ਸਾਰੇ ਸਮਾਜ ਨਾਲ, ਸਾਰੀ ਦੁਨੀਆ ਨਾਲ ਮੇਰੀ ਬਹੁਤ ਵਧੀਆ ਬਣਦੀ ਆ। ਸੋ ਇਹੋ ਜਿਹੇ ਬੰਦਿਆਂ ਤੋਂ ਹਮੇਸ਼ਾ ਬਚ ਕੇ ਰਹਿਣਾ, ਮੈਂ ਤਾਂ ਤੁਹਾਨੂੰ ਇਹੀ ਸਲਾਹ ਦਊਂਗਾ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।